ਪੰਜਾਬੀ ਸਿੰਗਰ ਦਲਜੀਤ ਦਾ ਇਹਨੀਂ ਦਿਨੀਂ ਮੁੰਬਈ ਵਿੱਚ ਸ਼ੋਅ ਚੱਲ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਫਿਲਮੀ ਕਲਾਕਾਰ, ਕ੍ਰਿਕਟਰ ਪਹੁੰਚੇ ਹੋਏ ਸਨ। ਉੱਥੇ ਦਲਜੀਤ ਨੇ ਦੱਸਿਆ ਕਿ ਲੋਕ ਕਹਿੰਦੇ ਸਨ ਕਿ ਸਰਦਾਰ ਫੈਸ਼ਨ ਨਹੀਂ ਕਰ ਸਕਦਾ, ਫਿਲਮਾਂ ਵਿੱਚ ਨਹੀਂ ਜਾ ਸਕਦਾ, ਗਾ ਨਹੀਂ ਸਕਦਾ ਤੇ ਬਾਲੀਵੁੱਡ 'ਚ ਨਹੀਂ ਜਾ ਸਕਦਾ, ਪਰ ਮੈਂ ਤਾਂ ਉਹ ਸਾਰੇ ਕੰਮ ਕਰੂ ਜਿਸ ਤੋਂ ਲੋਕ ਰੋਕ ਰਹੇ ਸਨ। ਬਾਕੀ ਤੁਸੀਂ ਸੁਣੋ ਦਲਜੀਤ ਨੇ ਹੋਰ ਕੀ ਕੀ ਕਿਹਾ।
ਪਤਾ ਕੀ ਗੱਲ ਹੈ, ਜਿਹੜੀ ਚੀਜ਼ ਤੋਂ ਰੋਕਦੇ ਆ ਨਾ, ਪਹਿਲਾਂ ਕਹਿੰਦੇ ਸੀ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ, ਬੰਬੇ ਨਹੀਂ ਜਾ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ। ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ। ਹੁਣ ਕਹਿੰਦੇ ਇਹਨੂੰ ਇਲੂਮੀਨਾਤੀ ਕਹਿੰਦੇ ਆ। ਮੈਂ ਕਿਹਾ ਮੈਂ ਤਾਂ ਦਿਲ ਮਨਾਤੀ ਟੂਰ ਲਾਊਂ।